ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਸਵੇਰੇ ਜਦੋਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ, ਅੱਜ 6 ਜੂਨ ਹੈ, ਘੱਲੂਘਾਰੇ ਸਮਾਗਮ ਨੂੰ ਲੈ ਕੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਉਦੋਂ ਇਦਾਂ ਇੱਕ ਵਾਰੀ ਲੱਗਿਆ, ਸਾਰਿਆਂ ਨੂੰ ਲੱਗਿਆ ਜੋ ਉੱਥੇ ਮਾਹੌਲ ਸੀਗਾ ਵੀ ਟਕਰਾਅ ਜਿਹੜਾ ਟਲ ਗਿਆ। ਪਰ ਹੁਣ ਜਿੱਦਾਂ ਦੇ ਬਿਆਨ ਆ ਰਹੇ ਆ panthak ਸਿਆਸਤ ਨੂੰ ਲੈ ਕੇ, ਇਦਾਂ ਲੱਗਦਾ ਵੀ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਜਿਹੜੀ ਆ ਉਹ ਲੱਗਦੀ ਪਈ ਆ। ਉਹਦਾ ਕਾਰਨ ਇਹ ਹੈ ਵੀ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਿਆਨ ਦਿੱਤਾ। ਸਿਮਰਨਜੀਤ ਸਿੰਘ ਦਾ ਜਿਹੜਾ ਬਿਆਨ ਹੈ, ਮਾਨ ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਬਿਲਕੁਲ ਧੁੰਮਾ ਸਾਹਿਬ ਦੇ ਖਿਲਾਫ ਹੈ ਔਰ ਵੱਡੇ ਇਲਜ਼ਾਮ ਜਿਹੜੇ ਆ ਉਹ ਲਗਾ ਰਹੇ ਆ। ਤੁਹਾਤੋਂ ਇਹ ਵੀ ਸਮਝਦੇ ਆ ਵੀ ਸਿਮਰਨਜੀਤ ਸਿੰਘ ਮਾਨ ਧੁੰਮਾ ਸਾਹਿਬ ਦੇ ਖਿਲਾਫ ਬਿਆਨ ਦੇ ਰਹੇ ਆ ਤੇ ਸਿਮਰਨਜੀਤ ਸਿੰਘ ਮਾਨ ਕਿਤੇ ਹੁਣ sukhbir badal ਨਾਲ ਗੰਢ ਟੁੱਕ ਤੇ ਨਹੀਂ ਕਰਨਗੇ, ਉਹਨਾਂ ਦੇ ਨਾਲ ਗੱਠਜੋੜ ਤੇ ਨਹੀਂ ਕਰਨਗੇ, ਕਿਉਂਕਿ ਰਾਏ ਹੁਣ ਜਿਹੜੀ ਆ ਸਮਾਨਾਂਤਰ ਮਿਲਦੀ ਦਿਖਾਈ ਦੇ ਰਹੀ ਹੈ। ਦੂਜੇ ਪਾਸੇ ਡੱਲਾ ਸਾਹਿਬ, ਜਿਹੜੀ ਗੱਲ ਆਪਾਂ ਸਵੇਰੇ ਆਸ਼ੂ ਨੂੰ ਲੈ ਕੇ ਕੀਤੀ ਸੀ, ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ, ਬਈ ਇਹ ਏਦਾਂ ਲੱਗਦਾ ਵੀ ਇੱਕ ਪੋਲੀਟੀਕਲ ਵੈਂਡੇਟਾ, ਇਲੈਕਸ਼ਨਾਂ ਬਿਲਕੁਲ ਨਜ਼ਦੀਕ ਨੇ, ਗਹਿ ਗੱਚ ਦੇ ਵਿੱਚ ਕੈਂਪੇਨ ਚੱਲ ਰਿਹਾ, ਪਰ ਉਹ ਡੱਲਾ ਸਾਹਿਬ ਸਾਰੀ ਸਥਿਤੀ ਬਦਲ ਗਈ। ਜਿਹੜੇ SSP vigilance ਨੇ ਉਹਨਾਂ ਨੂੰ ਸੰਮਣ ਕੀਤੇ ਆ ਵੀ ਤੁਸੀਂ ਆ ਕੇ ਪੇਸ਼ ਹੋਵੋ, ਇੱਕ ਸਕੂਲ ਦੀ ਜ਼ਮੀਨ ਦਾ ਮਾਮਲਾ, punjab ਸਰਕਾਰ ਨੇ ਉਹਨਾਂ SSP ਸਾਹਿਬ ਨੂੰ ਹੀ ਸਸਪੈਂਡ ਕਰ ਦਿੱਤਾ। ਇਹ ਦੋਨੋਂ ਮਾਮਲੇ ਯੂ ਟਰਨ ਕਿਵੇਂ ਲੈ ਗਏ, ਤੁਹਾਤੋਂ ਇਹ ਸਮਝਦੇ ਆ। ਪਰ ਸਭ ਤੋਂ ਪਹਿਲਾਂ 6 ਜੂਨ ਵਾਲਾ ਮਸਲਾ, ਘੱਲੂਘਾਰਾ ਸਮਾਗਮ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਆਪਾਂ ਸਵੇਰੇ ਗੱਲ ਕੀਤੀ ਕਿ gadgaj ਸਾਹਿਬ ਨੇ ਬੜੇ ਢੰਗ ਤਰੀਕੇ ਦੇ ਨਾਲ ਮੌਕੇ ਨੂੰ ਸਾਂਭਿਆ, ਪਰ ਉਹ ਸਾਰੀ ਸਥਿਤੀ ਜਿਹੜੀ ਆ ਉਹ ਹੁਣ ਉਲਟ ਦਿਖਾਈ ਦੇ ਰਹੀ ਹੈ। ਜੀ ਡੱਲਾ ਜੀ।
ਦੇਖੋ, ਵੱਖ-ਵੱਖ ਵਿਦਵਾਨ, ਬੁੱਧੀਜੀਵੀ ਜਦੋਂ ਉਹਨਾਂ ਦੀਆਂ ਗੱਲਾਂ, ਤਰਕ ਆਪਾਂ ਸੁਣੇ ਨੇ ਤੇ ਉਹਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਬਾਹਰ ਆ ਗਈਆਂ ਕਿ ਕਿਤੇ ਨਾ ਕਿਤੇ ਇਹ ਪਹਿਲੀ ਵਾਰੀ ਹੋਇਆ ਹੈ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੰਦੇਸ਼ ਨਹੀਂ ਦਿੱਤਾ ਕੌਮ ਦੇ ਨਾਂ ਤੇ ਘੱਲੂਘਾਰੇ ਦੇ ਮੌਕੇ। ਉਹ ਕਹਿੰਦੇ ਕਿ ਮੈਂ ਅਰਦਾਸ ਦੇ ਵਿੱਚ ਹੀ ਜਿਹੜੀ ਗੱਲ ਕਹਿਣੀ ਸੀ ਕਹਿ ਦਿੱਤੀ। ਇਹਨੂੰ ਲੈ ਕੇ ਜਿਹੜੇ ਵੱਖ-ਵੱਖ ਬੁੱਧੀਜੀਵੀ ਨੇ ਉਹਨਾਂ ਦੀ ਰਾਏ ਵੱਖਰੀ ਹੈ। ਉਹ ਕਹਿੰਦੇ ਕਿ ਅਰਦਾਸ ਦੇ ਵਿੱਚ ਜਿਹੜੀ ਗੱਲ ਕੀਤੀ ਉਹ ਠੀਕ ਹੈ, ਪਰ ਜਿਹੜਾ ਸੰਦੇਸ਼ ਹੈ ਉਹ ਵੱਖਰੇ ਤੌਰ ਦੇ ਉੱਤੇ ਹੁੰਦਾ ਹੈ, ਜਿਹੜੀ ਪਰੰਪਰਾ ਤੇ ਮਰਿਆਦਾ ਹੈ। ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਬਿਲਕੁਲ ਮਰਿਆਦਾ ਦੇ ਮੁਤਾਬਕ ਸਭ ਕੁਝ ਨਹੀਂ ਹੋਇਆ। ਹੁਣ ਇਹ ਲੱਗ ਰਿਹਾ ਸੀ ਕਿ ਵਿੱਚ ਵਿਚਾਲੇ ਦਾ ਰਸਤਾ ਕੱਢ ਲਿਆ ਗਿਆ, ਕਾਮਨ ਮਿਨੀਮਮ ਪ੍ਰੋਗਰਾਮ ਬਣ ਗਿਆ।
ਬਿਲਕੁਲ।
ਪਰ ਇਹ ਮੰਨਿਆ ਜਾ ਰਿਹਾ ਹੈ ਕਿ ਜੋ ਕੁਝ ਹੋਇਆ ਇਹ ਠੀਕ ਹੈ, ਇਹਦੇ ਨਾਲ ਕੋਈ ਟਕਰਾਅ ਨਹੀਂ ਹੋਇਆ, ਪਰ ਇਹਦੇ ਨਾਲ ਕਹਿੰਦੇ ਮਰਿਆਦਾ ਦੀ ਵੀ ਇਨ ਬਿਨ ਪਾਲਣਾ ਨਹੀਂ ਹੋਈ। ਔਰ ਅੱਜ panthak ਰਵਾਇਤਾਂ ਦੇ ਵਿੱਚ ਗੈਰ ਮਰਿਆਦਤ ਕੰਮ ਜ਼ਿਆਦਾ ਚਰਚਾ 'ਚ ਹੈ, ਮਰਿਆਦਾ ਨੂੰ ਨਾ ਮੰਨਿਆ ਜਾਣਾ ਬਹੁਤ ਵੱਡਾ ਵਿਸ਼ਾ ਬਣਿਆ ਹੋਇਆ। ਹੁਣ ਸੰਦੀਪ ਜੀ, giani kuldeep singh gadgaj, ਕੀ ਇਹ ਜ਼ਿੰਮੇਵਾਰੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਹੀਂ ਸੀ ਕਿ ਅਗਰ ਇਹ ਮਰਿਆਦਾ ਮੁਤਾਬਕ ਨਹੀਂ ਹੈ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮਰਿਆਦਾ ਸੁਨਿਸ਼ਚਿਤ ਕਰੇ? ਬਾਰ-ਬਾਰ ਜਿਹੜੀ ਗੱਲ ਆ ਜਾਂਦੀ ਹੈ ਨਾ, ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆ ਜਾਂਦੀ ਹੈ। ਧਾਮੀ ਸਾਹਿਬ ਪ੍ਰਧਾਨ, ਕੀ giani kuldeep singh gadgaj ਔਰ SGPC ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਤਾਲਮੇਲ ਨਹੀਂ ਹੈ? ਕੀ SGPC ਨੇ giani kuldeep singh gadgaj ਨੂੰ ਅਗਰ ਕਿਹਾ ਕਿ ਅਸੀਂ ਸੰਦੇਸ਼ ਕਿਸੇ ਹੋਰ ਤੋਂ ਦਵਾਈਏ, ਕੀ giani kuldeep singh gadgaj ਨਹੀਂ ਮੰਨੇ? ਤੇ ਉਹਨਾਂ ਨੇ ਅਰਦਾਸ ਦੇ ਵਿੱਚ ਹੀ ਆਪਣੇ ਆਪ ਦਾ ਜਿਹੜਾ, ਉਹਨਾਂ ਨੇ ਅਰਦਾਸ ਦੇ ਵਿੱਚ ਹੀ ਜਿਹੜੀ ਬਾਅਦ ਚ ਗੱਲ ਕਹੀ ਕਿ ਮੈਂ ਉਹਦੇ ਵਿੱਚ ਹੀ ਸੁਨੇਹਾ ਦੇਤਾ, ਮੈਂ ਜੋ ਕਹਿਣਾ ਸੀ ਕਹਿਤਾ। ਹੁਣ ਕਈ ਤਰ੍ਹਾਂ ਦੇ ਇਲਜ਼ਾਮ giani kuldeep singh gadgaj ਤੇ ਫੇਰ ਆ ਰਹੇ ਨੇ ਕਿ ਪਿਛਲੇ ਸਮੇਂ ਤੋਂ ਕਈ ਇਸ ਤਰੀਕੇ ਦੀਆਂ ਗੱਲਾਂ ਹੋਈਆਂ ਨੇ, ਜਦੋਂ ਦਾ ਉਹਨਾਂ ਨੇ ਕਾਰਜਪਾਲ ਸਾਂਭਿਆ ਮਰਿਆਦਾ ਮੁਤਾਬਕ ਨਹੀਂ ਹੋਈਆਂ। ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਵਾਲੀ ਗੱਲ ਹੈ, ਭਾਵੇਂ ਅੱਜ ਫਸੀਲ ਤੋਂ ਜਾ ਕੇ ਸੰਦੇਸ਼ ਨਾ ਦੇਣ ਦੀ ਗੱਲ ਹੈ, ਔਰ ਭਾਵੇਂ ਜਿਸ ਤਰ੍ਹਾਂ ਉਹਨਾਂ ਦੀ ਨਿਯੁਕਤੀ ਹੋਈ ਹੈ, ਸੇਵਾ ਸੰਭਾਲੀ ਹੈ, ਉਹਦੇ ਚ ਮਰਿਆਦਾ ਦਾ ਨਾ ਹੋਣਾ। ਹੁਣ ਮੈਨੂੰ ਇਹ ਲੱਗਦਾ ਸੰਦੀਪ ਜੀ ਕਿ ਇੱਕ ਗੱਲ ਤਾਂ ਤੈਅ ਹੈ ਕਿ ਹਰਜਿੰਦਰ ਸਿੰਘ ਧਾਮੀ ਜਾਂ ਤਾਂ 9 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਜਥੇਦਾਰ ਦੇ ਤੌਰ ਤੇ ਕਿਸੇ ਦਾ ਨਾਂ ਸੁਝਾਅ ਦੇਣਗੇ, ਜੋ ਮੈਨੂੰ ਲੱਗਦਾ ਹੈ। ਨਹੀਂ ਤਾਂ ਇਹ ਵੀ ਹੋ ਸਕਦਾ ਕਿ ਹਰਜਿੰਦਰ ਸਿੰਘ ਧਾਮੀ ਆਉਂਦੇ ਦਿਨਾਂ ਦੇ ਵਿੱਚ ਅਸਤੀਫਾ ਦੇ ਜਾਣ, ਕਿਉਂਕਿ ਉਹ ਵੱਖ-ਵੱਖ ਜਥੇਬੰਦੀਆਂ ਨੂੰ, panthak ਜਥੇਬੰਦੀਆਂ ਨੂੰ ਇਹ ਗੱਲ ਕਹਿੰਦੇ ਰਹੇ ਨੇ ਕਿ ਹੁਣ ਅਸੀਂ ਪੱਕੇ ਜਥੇਦਾਰ ਦੀ ਨਿਯੁਕਤੀ ਵਾਲੇ ਪਾਸੇ ਜਾਵਾਂਗੇ। ਸੋ ਅਗਰ ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਐਕਟਿੰਗ ਜਥੇਦਾਰ ਦੇ ਜ਼ਰੀਏ ਹੀ ਸਾਰੀਆਂ ਸੇਵਾਵਾਂ ਅੱਗੇ ਵਧਣਗੀਆਂ, ਫਿਰ ਕਿਤੇ ਨਾ ਕਿਤੇ shiromani ਕਮੇਟੀ ਚੋਣਾਂ ਸਿਰ ਤੇ ਨੇ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ 'ਚ sukhbir singh badal ਦੀ ਪਾਰਟੀ ਦਾ ਬਹੁਤ ਬੁਰਾ ਹਾਲ ਹੋ ਸਕਦਾ ਹੈ, ਜੋ ਸਥਿਤੀਆਂ ਨੇ। ਹੁਣ ਤਾਂ ਸੰਤ ਸਮਾਜ ਵੀ, ਨਿਹੰਗ ਸਿੰਘ ਜਥੇਬੰਦੀਆਂ, ਵੱਖ-ਵੱਖ panthak ਅਦਾਰੇ, ਚੀਫ ਖਾਲਸਾ ਦੀਵਾਨ, ਇਹ ਸਾਰੇ sukhbir singh badal ਦੇ ਵਿਰੋਧੀ ਬਣੇ ਪਏ ਨੇ ਇੱਕ ਤਰੀਕੇ ਨਾਲ ਮਰਿਆਦਾ ਦੇ ਨਾਂ ਤੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮਰਿਆਦਾ ਮੁਤਾਬਕ ਨਹੀਂ ਸੇਵਾ ਉਹਨਾਂ ਨੂੰ ਸਾਂਭੀ ਗਈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਉਹਦੇ ਚੋਂ ਨਵਾਂ ਕੋਣ ਜਿਹੜਾ ਨਿਕਲਿਆ, ਨਵਾਂ ਕੋਣ ਇਹ ਨਿਕਲਿਆ ਕਿ ਸਿਮਰਨਜੀਤ ਸਿੰਘ ਮਾਨ ਨਾ panthak, ਨਾ ਸੰਤ ਸਮਾਜ, ਨਾ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਖੜੇ ਨੇ। ਸਿਮਰਨਜੀਤ ਸਿੰਘ ਮਾਨ ਠੀਕ ਹੈ ਦੋ ਵਾਰ ਐਮਪੀ ਬਣ ਗਏ, ਪਹਿਲੀ ਵਾਰੀ ਅੜ ਗਏ ਵੀ ਮੈਂ ਤਲਵਾਰ ਲੈ ਕੇ ਨਹੀਂ ਜਾਣੀ, ਤਲਵਾਰ ਲੈ ਕੇ ਹੀ ਜਾਣਾ, ਉਹ ਤੋਂ ਬਿਨਾਂ ਨਹੀਂ ਜਾਣਾ। ਅਗਲੀ ਵਾਰੀ ਸੰਵਿਧਾਨ ਦੀ ਸਹੁੰ ਚੱਕ ਕੇ ਸਿਮਰਨਜੀਤ ਸਿੰਘ ਮਾਨ ਨੂੰ ਸਭ ਕੁਝ ਪ੍ਰਵਾਨ ਹੋ ਗਿਆ ਤੇ ਉਹ ਪਾਰਲੀਮੈਂਟ 'ਚ ਆਪਣਾ ਕਾਰਜਕਾਲ 1.75 ਸਾਲ, 2 ਸਾਲ ਦਾ ਪੂਰਾ ਕਰ ਗਏ, ਦੁਬਾਰਾ ਫੇਰ ਨਹੀਂ ਜਿੱਤੇ। ਹੁਣ ਸਿਮਰਨਜੀਤ ਸਿੰਘ ਮਾਨ ਦੀਆਂ ਗੱਲਾਂ ਤੋਂ ਲੱਗਦਾ ਹੈ, ਉਹਨਾਂ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਉਹ ਵੀ ਆਪਣੇ ਆਪ ਨੂੰ sukhbir ਦੀ ਧਿਰ ਵਾਲੇ ਪਾਸੇ ਖੜਾ ਕਰ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦਾ ਜਿਸ ਤਰ੍ਹਾਂ ਨਾਲ ਬਾਬਾ ਹਰਨਾਮ ਸਿੰਘ ਧੂਮਾ ਦੇ ਖਿਲਾਫ ਬਿਆਨ ਆਇਆ ਔਰ ਜਿਸ ਤਰ੍ਹਾਂ ਨਾਲ ਉਹ giani kuldeep singh gadgaj ਦੇ ਹੱਕ 'ਚ ਖੜ ਗਏ, ਸਿਮਰਨਜੀਤ ਸਿੰਘ ਮਾਨ ਇੱਕ ਵਾਰ ਨਹੀਂ ਬੋਲੇ ਕਿ giani kuldeep singh gadgaj ਦੀ ਜਿਹੜੀ ਨਿਯੁਕਤੀ ਹੈ, ਉਹਨਾਂ ਦੀ ਬਤੌਰ ਜਥੇਦਾਰ ਸੇਵਾ ਸੰਭਾਲੀ ਗਈ ਹੈ, ਕੀ ਉਹ ਮਰਿਆਦਾ ਮੁਤਾਬਕ ਹੈ ਜਾਂ ਨਹੀਂ। ਅੱਜ ਸਿਮਰਨਜੀਤ ਸਿੰਘ ਮਾਨ ਨੂੰ ਇਹਦੇ ਤੇ ਵੀ ਬੋਲਣਾ ਚਾਹੀਦਾ ਸੀ, ਉਹ ਨਹੀਂ ਬੋਲੇ। ਹੁਣ ਮੈਨੂੰ ਇਹ ਲੱਗਦਾ ਕਿ ਦੇਖੋ, ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕਹਿੰਦੇ ਰਿਸ਼ਤੇਦਾਰ ਖੜਾ ਕੀਤਾ ਸੀ ਮੁੰਡਾ ਬਰਨਾਲੇ ਤੋਂ, ਉਹ ਵੀ ਹਾਰ ਗਿਆ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ 'ਚ ਦੋਹਤਾ, ਹਾਂ, ਐਮਐਲਏ ਕੋਈ ਹੈ ਨਹੀਂ ਉਹਨਾਂ ਦੀ ਪਾਰਟੀ 'ਚ।
ਦੋਤਾ ਸੀ ਉਹਨਾਂ ਦਾ।
ਉਹਨਾਂ ਦਾ ਦੋਹਤਾ ਮੈਂ ਸੁਣਿਆ ਕਹਿੰਦੇ ਉਹ ਬੜਾ ਸਿਆਣਾ ਨੌਜਵਾਨ ਹੈ, ਮੈਂ ਕਦੀ ਮਿਲਿਆ ਨਹੀਂ। ਕਹਿੰਦੇ ਸਿਮਰਨਜੀਤ ਸਿੰਘ ਮਾਨ ਇਹ ਸਮਝ ਗਏ ਵੀ ਮੇਰੀ ਉਮਰ ਵੀ ਸਿਆਣੀ ਹੋ ਗਈ, 80 ਦੇ ਲਾਗੇ ਤਾਂ ਹੋਣਗੇ, ਸ਼ਾਇਦ ਵੱਧ ਹੀ ਹੋਣ ਸਿਮਰਨਜੀਤ ਸਿੰਘ ਮਾਨ 80 ਤੋਂ। ਹੁਣ ਬਾਬਾ ਜੀ ਕਹਿੰਦੇ ਉਹਨਾਂ ਨੂੰ ਸਾਰੇ ਬਜ਼ੁਰਗ ਉਮਰ ਨੇ। ਹੁਣ ਇਹ ਸਮਝੋ ਸੰਦੀਪ ਜੀ, ਸਿਮਰਨਜੀਤ ਸਿੰਘ ਮਾਨ ਨੇ ਵੀ SGPC ਦੀਆਂ ਚੋਣਾਂ ਲੜਨੀਆਂ, SGPC ਦੀਆਂ ਚੋਣਾਂ ਤਿਆਰ ਨੇ। ਸੰਤ ਸਮਾਜ sukhbir badal ਦੇ ਉਲਟ, ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਉਲਟ, ਚੀਫ ਖਾਲਸਾ ਦੀਵਾਨ ਜਿਸ ਤਰ੍ਹਾਂ ਨਾਲ ਤਖਤ ਸਾਹਿਬਾਨਾਂ ਦੇ ਜਥੇਦਾਰ ਹਟਾਏ ਆ sukhbir badal ਦੇ ਖਿਲਾਫ ਉਹਨਾਂ ਦੀ ਵਿਚਾਰਧਾਰਾ ਇਸ ਵਕਤ ਇਸ ਮੁੱਦੇ ਤੇ, ਅਜਿਹੇ ਹਾਲਾਤਾਂ 'ਚ ਸਿਮਰਨਜੀਤ ਸਿੰਘ ਮਾਨ ਦਾ ਦੂਸਰਿਆਂ ਦਾ ਵਿਰੋਧ ਕਰਨਾ ਭਾਵੇਂ ਧੂਮਾ ਸਾਹਿਬ ਨੇ, ਇਹਦਾ ਮਤਲਬ ਕੀ ਸੰਕੇਤ ਹੈ? ਕੀ ਭਵਿੱਖ 'ਚ sukhbir Singh badal ਔਰ ਸਿਮਰਨਜੀਤ ਸਿੰਘ ਮਾਨ ਸਮਝੌਤਾ ਕਰ ਸਕਦੇ ਨੇ? ਹਾਲਾਂਕਿ ਲੁਧਿਆਣਾ 'ਚ ਤਾਂ ਦੋਨਾਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ, sukhbir badal ਨੇ ਅਲੱਗ, ਸਿਮਰਨਜੀਤ ਸਿੰਘ ਮਾਨ ਨੇ ਅਲੱਗ। ਪਰ ਮੈਨੂੰ ਇਹ ਸ਼ੱਕ ਪੈਣ ਲੱਗ ਗਿਆ ਕਿ ਜਿਹੜੀਆਂ ਚੋਣਾਂ ਆ ਰਹੀਆਂ ਨੇ shiromani ਕਮੇਟੀ ਦੀਆਂ, ਉਹਦੇ ਵਿੱਚ akali dal ਔਰ ਸਿਮਰਨਜੀਤ ਸਿੰਘ ਮਾਨ ਇਕੱਠੇ ਹੋ ਸਕਦੇ ਨੇ, ਕਿਉਂਕਿ ਦੋਵਾਂ ਨੂੰ ਇਸ ਵਕਤ ਖਤਰਾ ਹੈ। ਸਿਮਰਨਜੀਤ ਸਿੰਘ ਮਾਨ ਨੂੰ ਵੀ ਹੋਂਦ ਦਾ ਖਤਰਾ ਹੈ ਇਸ ਵਕਤ ਵੀ, ਐਮਪੀ ਵੀ ਹੈ ਨਹੀਂ ਕੋਈ, ਐਮਐਲਏ ਵੀ ਹੈ ਨਹੀਂ ਪਾਰਟੀ ਦਾ। ਅਗਰ SGPC member ਕੁਝ ਬਣ ਜਾਣ ਤਾਂ shiromani akali dal Amritsar ਹੈ ਜਿਹੜਾ ਉਹ ਤਕੜਾ ਹੋਊਗਾ ਤੇ sukhbir ਵੀ ਸਮਝੌਤਾ ਕਰ ਸਕਦਾ ਹੈ। ਇਸ ਵਾਰ ਸੰਤ ਸਮਾਜ ਨੇ ਮੈਨੂੰ ਨਹੀਂ ਲੱਗਦਾ sukhbir badal ਨਾਲ ਸਮਝੌਤਾ ਕਰੂਗਾ। ਪਿਛਲੀ ਵਾਰੀ 16 ਸੀਟਾਂ ਛੱਡੀਆਂ ਸੀ SGPC ਦੀਆਂ, ਸੰਤ ਸਮਾਜ ਨਾਲ ਮਿਲ ਕੇ ਲੜੀਆਂ ਸੀ। ਉਹੀ ਸਿਮਰਨਜੀਤ ਸਿੰਘ ਮਾਨ ਨਾਲ ਅਗਰ ਸਮਝੌਤਾ ਬਣ
ਅੱਛਾ ਕਰਨਲ ਸਾਹਿਬ, ਇੱਥੇ ਇੱਕ ਛੋਟਾ ਜਿਹਾ ਸਵਾਲ ਲਿਓ। ਇਸ ਪੂਰੇ ਘਟਨਾਕ੍ਰਮ ਨੂੰ ਜਿੱਦਾਂ ਆਪਾਂ ਐਨਲਾਈਜ਼ ਕਰ ਰਹੇ ਹਾਂ, ਤੁਸੀਂ ਆਪਣੇ ਐਕਸਪਰਟ ਵਿਊਜ਼ ਦੇ ਰਹੇ ਹੋ, ਫਿਰ ਇਸ ਪੂਰੇ ਘਟਨਾਕ੍ਰਮ ਨਾਲ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਆ ਉਹ ਤਗੜੀ ਨਹੀਂ ਹੁੰਦੀ?
ਨਹੀਂ, ਦੇਖੋ, ਪੰਜ ਮੈਂਬਰੀ ਕਮੇਟੀ ਦੀ ਇੱਕ ਖਾਸੀਅਤ ਕੀ ਹੈ? ਪੰਜ ਮੈਂਬਰੀ ਕਮੇਟੀ ਜਿਹੜੇ ਸਿੰਘ ਸਾਹਿਬਾਨਾਂ ਨੇ 2 ਦਸੰਬਰ ਨੂੰ ਹੁਕਮ ਸੁਣਾਏ ਸੀ, ਪੰਜ ਮੈਂਬਰੀ ਕਮੇਟੀ ਕਿਸੇ ਬੇਲੋੜੇ ਵਿਵਾਦ ਦੇ ਵਿੱਚ ਨਹੀਂ ਹੈ। ਪੰਜ ਮੈਂਬਰੀ ਕਮੇਟੀ ਨਾ politics ਕਰ ਰਹੀ ਹੈ, ਨਾ ਪੰਜ ਮੈਂਬਰੀ ਕਮੇਟੀ ਸਿੱਧੇ ਰੂਪ 'ਚ ਕਿਸੇ ਮਸਲੇ ਦੇ ਵਿੱਚ ਵਿਰੋਧ 'ਚ ਜਾਂ ਹੱਕ 'ਚ ਪੈ ਰਹੀ ਹੈ। ਪੰਜ ਮੈਂਬਰੀ ਕਮੇਟੀ ਦਾ ਇੱਕੋ ਫਲਸਫਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਜੋ ਹੁਕਮਨਾਮਾ ਹੈ, ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ। ਪੰਜ ਮੈਂਬਰੀ ਕਮੇਟੀ ਇਸ ਵਕਤ ਪੋਲੀਟੀਕਲ ਤੌਰ ਤੇ ਸਾਰੀਆਂ ਧਿਰਾਂ ਨਾਲੋਂ, ਸਿਮਰਨਜੀਤ ਸਿੰਘ ਮਾਨ ਨਾਲੋਂ, shiromani akali dal sukhbir singh badal ਨਾਲੋਂ ਬੈਟਰ ਪੋਜੀਸ਼ਨ 'ਚ ਹੈ, ਤਕੜੀ ਪੋਜੀਸ਼ਨ 'ਚ ਹੈ। ਮੈਂ ਇਸੇ ਕਰਕੇ ਕਹਿ ਰਿਹਾ ਨਾ ਕਿ ਪੰਜ ਮੈਂਬਰੀ ਕਮੇਟੀ ਹੁਣ ਜਦੋਂ ਸੰਗਠਨ ਚ ਆਊਗੀ, ਡੈਲੀਗੇਟ ਚੁਣ ਕੇ ਉਹਨਾਂ ਨੇ ਅੱਗੇ ਆਪਣੇ ਅਹੁਦੇਦਾਰ ਚੁਣਨੇ ਆ, SGPC ਦੀਆਂ ਚੋਣਾਂ ਨਿਸ਼ਚਿਤ ਤੌਰ ਤੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਜਿਹੜਾ ਵੀ ਇਹਨਾਂ ਦਾ akali dal ਦਾ ਸਰੂਪ ਬਣੂਗਾ, ਉਹਦੇ ਤਹਿਤ ਮੈਂਬਰ ਖੜੇ ਕਰਨਗੇ। ਸੋ ਜਿਹੜੀ ਭਰਤੀ ਹੋਈ ਹੈ ਸੰਦੀਪ ਜੀ, 28-29 ਲੱਖ ਭਰਤੀਆਂ ਗਈਆਂ, ਪੰਜ ਮੈਂਬਰੀ ਕਮੇਟੀ ਦੀ ਵੱਡੀ ਤਾਕਤ ਬਣ ਕੇ SGPC ਚੋਣਾਂ 'ਚ ਸਾਨੂੰ ਨਜ਼ਰ ਆਊਗੀ। ਸੋ ਅਸਲ 'ਚ ਕੀ ਹੈ, ਜਿਹੜਾ ਸਿੱਖ ਵੋਟਰ ਹੈ, panthak ਵੋਟਰ ਹੈ, ਉਹ ਇਹਨਾਂ ਰੌਲਿਆਂ ਤੋਂ ਬੜਾ ਤੰਗ ਹੈ ਰੋਜ਼-ਰੋਜ਼ ਦੇ, ਕਿਉਂਕਿ ਅੱਜ ਤੱਕ ਦੇਖਿਆ ਜਾਵੇ ਤਾਂ ਬਹੁਤਾ ਸਮਾਂ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਾਂ ਉਸ ਤੋਂ ਪਹਿਲਾਂ ਵੀ shiromani akali dal ਦੇ ਹੱਥ ਹੀ ਪ੍ਰਬੰਧ ਰਿਹਾ SGPC ਦਾ, ਪਰ ਕਦੀ ਐਡੇ ਰੌਲੇ ਨਹੀਂ ਸੀ ਪਏ। ਅੱਜ ਤੱਕ ਇਸ ਤਰ੍ਹਾਂ ਦੇ ਰੌਲੇ ਨਹੀਂ ਸੀ ਪਏ। ਭਾਵੇਂ ਡੇਰਾ ਮੁਖੀ ਦੀ ਮਾਫੀ ਦੇ ਮਸਲੇ ਸੀ, giani Gurbachan singh ਸੀ ਜਦੋਂ, ਉਸ ਤੋਂ ਬਾਅਦ ਲਗਾਤਾਰ ਰੌਲੇ ਤੇ ਰੌਲੇ ਪੈਂਦੇ ਚਲੇ ਗਏ। panthak ਮਰਿਆਦਾਵਾਂ ਨੂੰ ਢਾਹ ਲੱਗਣ ਦੀਆਂ ਗੱਲਾਂ ਆਉਣ ਲੱਗ ਗਈਆਂ, ਮਾਫੀ ਦਵਾਈ ਜੀ, ਕਹਿੰਦੇ ਜੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਕੋਠੀ ਸੱਦ ਲਏ ਗਏ।
ਡੱਲਾ ਸਾਹਿਬ, ਇੱਥੇ ਇੱਕ ਸਵਾਲ ਲਿਓ ਫਿਰ, ਜਿੱਦਾਂ ਸੁਖਬੀਰ ਬਾਦਲ ਇਹ ਗੱਲ ਕਹਿੰਦੇ ਹੁੰਦੇ ਆ ਵੀ ਤਖਤਾਂ ਤੇ ਤੇ ਕੇਂਦਰ ਦਾ ਕਬਜ਼ਾ, ਤੇ ਉਹ ਤੁਹਾਡੀ ਗੱਲ ਠੀਕ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਵੀ ਸਮਾਨਾਂਤਰ ਗੱਲ ਹੀ ਕੀਤੀ ਆ, ਫਿਰ ਕਿਤੇ ਨਾ ਕਿਤੇ ਸੁਖਬੀਰ ਬਾਦਲ ਦੀ ਗੱਲ ਦੀ ਪੁਸ਼ਟੀ ਵੀ ਹੁੰਦੀ ਹੈ।
ਨਹੀਂ, ਪੁਸ਼ਟੀ ਨਹੀਂ ਹੁੰਦੀ, ਇਹ ਰਾਜਨੀਤਿਕ ਇਲਜ਼ਾਮ ਨੇ। ਸੰਦੀਪ ਜੀ, ਮੇਰੀ ਇੱਕ ਗੱਲ ਸਮਝੋ, ਮੁਲਕ 'ਚ ਸਰਕਾਰ ਕਿਹਦੀ ਹੈ? ਕੇਂਦਰ ਸਰਕਾਰ ਕਿਹਦੀ ਹੈ? ਬੀਜੇਪੀ ਦੀ ਹੈ ਨਾ।
ਭਾਜਪਾ।
ਅੰਮ੍ਰਿਤਪਾਲ ਨੂੰ ਵੀ ਸਵਾਲ ਪੁੱਛਿਆ ਸੀ ਨਾ ਵੀ ਪਾਸਪੋਰਟ ਤਾਂ ਇੰਡੀਆ ਦਾ ਲੈਣਾ ਹੀ ਪੈਣਾ। ਹੁਣ ਅੰਮ੍ਰਿਤਪਾਲ ਨੇ ਜਦੋਂ ਸਹੁੰ ਚੱਕੀ ਤੇ ਕਨਸਟੀਟਿਊਸ਼ਨ ਦੀ ਚੱਕੀ ਨਾ, ਇੰਡੀਆ ਨੂੰ ਆਜ਼ਾਦ ਕਰਾਉਣ 'ਚ ਅਸੀਂ ਪੰਜਾਬੀ, ਭਗਤ ਸਿੰਘ ਕੀ ਸੀ?
ਬਿਲਕੁਲ
ਪੰਜਾਬੀ ਹੋਈ ਸੀ ਨਾ, ਊਧਮ ਸਿੰਘ ਵੀ ਪੰਜਾਬੀ ਸੀ। ਜਿਹੜਾ ਸਾਡਾ ਮੁਲਕ ਆਜ਼ਾਦ ਹੋਇਆ, ਅਸੀਂ ਵੀ ਤਾਂ ਜਾਨਾਂ ਵਾਰੀਆਂ ਸਾਡੇ ਪੁਰਾਣੇ ਬਜ਼ੁਰਗਾਂ ਨੇ, ਸਾਡਾ ਵੀ ਤਾਂ ਇੰਡੀਆ ਹੈਗਾ ਨਾ ਸਾਰਾ ਜਿਹੜਾ ਹਿੰਦੁਸਤਾਨ ਜਾਂ ਭਾਰਤ।
ਜੀ।
ਸੋ ਇਹ ਮੁਲਕ ਸਾਡਾ ਹੀ ਹੈ। ਕੁਝ ਲੋਕ, ਹੁਣ ਸਰਕਾਰ ਕਿਹਦੀ ਹੈ? ਬੀਜੇਪੀ ਦੀ। ਕਿਹਦੀ ਸਰਕਾਰ ਹੈ? ਲੋਕਾਂ ਨੇ ਚੁਣੀ ਹੈ ਨਾ। ਪੰਜਾਬੀਆਂ ਨੇ ਵੀ ਤਾਂ ਵੋਟਾਂ ਪਾਈਆਂ ਨਾ, ਭਾਵੇਂ ਕੋਈ ਬੀਜੇਪੀ ਦੀ ਸੀਟ ਆਈ ਜਾਂ ਨਹੀਂ ਆਈ।
ਬੀਜੇਪੀ ਨੂੰ 18-19% ਜਿਹੜੀਆਂ ਵੋਟਾਂ ਪਈਆਂ ਹੈ, ਉਹ ਗੱਦਾਰਾਂ ਨੇ ਥੋੜੀ ਪਾਤੀਆਂ ਸੰਦੀਪ ਜੀ, ਉਹ ਵੀ ਦੇਸ਼ ਭਗਤੀ ਹੈ। ਸੋ ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦਾ ਇਹ ਕਹਿ ਦੇਣਾ ਉਹ ਮਾਇਨੇ ਨਹੀਂ ਰੱਖਦਾ। ਸੁਖਬੀਰ ਬਾਦਲ ਦਾ ਇਹ ਕਹਿ ਦੇਣਾ ਵੀ ਤਖਤ ਸਾਹਿਬਾਨਾਂ ਤੇ ਕਬਜ਼ਾ, ਕੌਣ ਕਬਜ਼ੇ ਕਰ ਲੂਗਾ ਜੀ ਤਖਤ ਸਾਹਿਬਾਨਾਂ ਤੇ? ਲੋਕ ਪ੍ਰਬੰਧ ਚੁਣਦੇ ਨੇ। ਠੀਕ ਹੈ, ਅੱਜ ਕੇਂਦਰ 'ਚ ਬੀਜੇਪੀ ਦੀ ਸਰਕਾਰ ਹੈ। ਹੁਣ ਤੁਸੀਂ ਮੈਨੂੰ ਦੱਸੋ, ਜਦੋਂ ਕੇਂਦਰ 'ਚ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਵੀ ਕਹਿੰਦੇ ਹੁੰਦੇ ਸੀ ਵੀ ਜੀ ਕਾਂਗਰਸ ਸਿੱਖਾਂ ਦੇ ਮਾਮਲਿਆਂ 'ਚ ਦਖਲ ਦਿੰਦੀ ਹੈ। ਇਹਦਾ ਮਤਲਬ ਹੈ ਫਿਰ ਤੁਹਾਨੂੰ ਕੇਂਦਰ 'ਚ ਕਿਹੜੀ ਸਰਕਾਰ ਚਾਹੀਦੀ ਹੈ, ਸਿਮਰਨਜੀਤ ਸਿੰਘ ਮਾਨ ਤੇ ਸੁਖਬੀਰ ਬਾਦਲ ਦੱਸ ਦੇਣ। ਹੁਣ ਜਿਹੜਾ ਸੁਖਬੀਰ ਬਾਦਲ ਅੱਜ ਕਹਿੰਦਾ ਤਖਤਾਂ ਤੇ ਕਬਜ਼ੇ ਹੈ, ਤੇ 24-25 ਸਾਲ ਤਾਂ ਸਾਂਝਾਂ ਪਈਆਂ ਰਹੀਆਂ। ਉਦੋਂ ਤਾਂ ਗੱਲ-ਗੱਲ ਤੇ ਫੁੱਲ ਬੁੱਕੇ ਦਿੱਤੇ ਜਾਂਦੇ ਸੀ, ਫੁੱਲਾਂ ਦੇ ਗੁਲਦਸਤੇ ਲੈ ਕੇ ਜਾਇਆ ਕਰਦੇ ਸੀ ਦਿੱਲੀ। ਇਹਦਾ ਮਤਲਬ ਹੈ ਤੁਸੀਂ ਜ਼ੁਬਾਨ ਤੋਂ ਹੋਰ ਹੋ, ਦਿਲ ਚੋਂ ਹੋਰ ਹੋ, ਕਰਮਾਂ ਚੋਂ ਹੋਰ ਹੋ। ਇਹਦਾ ਮਤਲਬ ਹੈ ਤੁਸੀਂ ਸਪਸ਼ਟ ਨਹੀਂ। ਸਾਡੀ ਸਰਕਾਰ ਹੈ ਬੀਜੇਪੀ ਦੀ, ਠੀਕ ਹੈ, ਮੈਂ ਵੀ ਕਹਿੰਦਾ ਕਿ ਕੇਂਦਰ ਦੀਆਂ ਸਰਕਾਰਾਂ ਸਮੇਂ-ਸਮੇਂ ਤੇ ਪੰਜਾਬ ਨਾਲ ਧੱਕਾ ਕਰਦੀਆਂ ਨੇ, ਬੀਜੇਪੀ ਨੇ ਵੀ ਧੱਕੇ ਕੀਤੇ ਨੇ। ਬੀਜੇਪੀ ਨੇ ਕਿਸਾਨ ਅੰਦੋਲਨ 'ਚ ਇੰਨੇ ਕਿਸਾਨ ਮਾਰੇ ਗਏ, ਉਸ ਵੇਲੇ ਇਸ ਗੱਲ ਨੂੰ ਸਮਝਦੇ ਬੀਜੇਪੀ ਵਾਲੇ। ਹੁਣ ਉਹਨਾਂ ਦਾ ਖੇਤੀਬਾੜੀ ਮੰਤਰੀ ਪੰਜਾਬ ਆ ਗਿਆ, ਏਕ ਖੇਤੀ ਏਕ ਦੇਸ਼ ਏਕ ਖੇਤੀ ਏਕ ਟੀਮ। ਉਹ ਭਾਈ ਸਾਹਿਬ, ਜਦੋਂ ਜਦੋਂ ਸਾਡੇ ਕਿਸਾਨ ਅੰਦੋਲਨ ਕਰਦੇ ਨੇ, ਉਹਨਾਂ ਦੀ ਗੱਲ ਨੂੰ ਵੀ ਤਾਂ ਗੰਭੀਰਤਾ ਨਾਲ ਸੁਣੋ ਨਾ। ਸੋ ਗੱਲ ਇਹ ਆ ਵੀ ਦੁਸ਼ਮਣ ਬੀਜੇਪੀ ਵੀ ਨਹੀਂ, ਦੁਸ਼ਮਣ ਕਾਂਗਰਸ ਵੀ ਨਹੀਂ। ਹਾਂ, ਦਾਗ ਹੈ ਕਾਂਗਰਸ ਤੇ 84 ਕਤਲੇਆਮ ਦਾ ਦਾਗ ਹੈ, ਬਲੂ ਸਟਾਰ ਆਪਰੇਸ਼ਨ ਦਾ ਦਾਗ ਹੈ, ਉਹ ਨਹੀਂ ਧੋਤੇ ਜਾਣੇ। ਕਾਰ ਹੈ, ਕਾਰ ਤਾਂ ਚਲੋ ਬੰਦਾ ਰੰਗ ਰੁੰਗ ਕਰਾ ਕੇ ਫੇਰ ਨਵੀਂ ਕਰ ਲੂ, ਕਾਂਗਰਸ ਨਹੀਂ ਨਵੀਂ ਹੋਣੀ। ਕਾਂਗਰਸ ਤੇ ਉਹ ਕਲੰਕ ਦਾ ਨਿਸ਼ਾਨ ਰਹਿਣਾ ਹੀ ਰਹਿਣਾ ਹੈ। ਉਹ ਕੋਈ ਵੀ ਪਾਰਟੀ ਹੈ ਸੰਦੀਪ ਜੀ। ਹੁਣ akali dal ਹੈ, ਸੁਖਬੀਰ ਬਾਦਲ ਉਹਨਾਂ ਦੀ ਸਰਕਾਰ ਸੀ, ਇਹਨਾਂ ਤੋਂ ਤੁਸੀਂ ਬੇਅਦਬੀਆਂ ਦੇ ਦਾਗ ਮਿਟਾ ਦਿਓਗੇ? ਜਿਹੜਾ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਾਰੀਆਂ ਗੱਲਾਂ ਮੰਨ ਕੇ ਆਇਆ, ਹੁਣ ਉਹ ਗੱਲ ਵੱਖਰੀ ਹੈ ਕਿ ਬਾਅਦ ਦੇ ਵਿੱਚ ਕਹੀ ਜਾਂਦੇ ਵੀ ਐਂ ਹੋ ਗਿਆ ਜੀ, ਸਾਜ਼ਿਸ਼ਾਂ ਸੀ ਜੀ। ਮਤਲਬ ਇਹਨਾਂ ਦੇ ਕਰਮਾਂ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ, ਇਹਨਾਂ ਦੇ ਕਹਿਣ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ। ਅਗਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਭ ਕੁਝ ਝੋਲੀ ਪਵਾ ਲਿਆ, ਬਾਅਦ ਦੇ ਵਿੱਚ ਕਹਿਣਾ ਜੀ ਸਾਜ਼ਿਸ਼ਾਂ ਸੀ ਜੀ, ਜ਼ਬਰਦਸਤੀ ਸੀ ਜੀ, akali dal ਆਰਾਮ ਕਰ ਰਿਹਾ ਸੀ ਜੀ, ਇਹਦਾ ਮਤਲਬ ਹੈ ਤੁਸੀਂ ਆਪਣੀ ਭਰੋਸੇਯੋਗਤਾ ਗਵਾ ਰਹੇ ਹੋ। ਸੰਦੀਪ ਜੀ, ਮੈਂ ਰੋਜ਼ ਰੋਜ਼ ਗੱਲ ਬਦਲਣਾ, ਮੈਂ ਰੋਜ਼ ਗੱਲ ਬਦਲਣਾ, ਇਹਦਾ ਮਤਲਬ ਹੈ ਮੈਂ ਸਥਿਰ ਨਹੀਂ ਹੈਗਾ। ਤੁਹਾਡਾ ਨਹੀਂ ਕੋਈ ਕਸੂਰ, ਫਿਰ ਮੈਂ ਸਥਿਰ ਨਹੀਂ। ਜੇ ਆਪਾਂ ਸੱਚ ਨੂੰ ਝੂਠ ਕਹੀ ਜਾਵਾਂਗੇ, ਆਪਾਂ ਸਥਿਰ ਨਹੀਂ ਹੈਗੇ। ਲੋਕ ਸਾਰਾ ਕੁਝ ਜਾਣਦੇ ਹੁੰਦੇ ਨੇ, ਫਰਕ ਇੰਨਾ ਹੈ ਕਿ ਉਹ ਸਾਡੇ ਵਾਂਗ ਟੈਲੀਵਿਜ਼ਨ ਤੇ ਨਹੀਂ ਬੋਲ ਰਹੇ, ਅਸੀਂ ਬੋਲ ਰਹੇ ਹਾਂ, ਪਤਾ ਉਹਨਾਂ ਨੂੰ ਵੀ ਹੈ। ਅਸੀਂ ਸਮਝ ਲਈਏ ਨਾ ਵੀ ਅਸੀਂ ਮਹਾਗਿਆਨੀ ਹਾਂ ਤੇ ਜੋ ਅਸੀਂ ਕਵਾਂਗੇ ਲੋਕ ਕਹਿਣਗੇ ਬਿਲਕੁਲ ਜੀ ਇਹਨਾਂ ਨੇ ਕਹਿਤਾ ਹੀ ਹੈ। ਅੱਜ ਉਹ ਸਮਾਂ ਨਹੀਂ ਹੈ। ਅਸੀਂ ਸਿਰਫ ਹਾਲਾਤਾਂ ਦੇ ਵਿਸ਼ਲੇਸ਼ਣ ਕਰਦੇ ਹਾਂ ਤੇ ਸਾਡਾ ਵਿਸ਼ਲੇਸ਼ਣ ਜਦੋਂ ਸੱਚ ਤੇ ਵਿਸ਼ਲੇਸ਼ਣ ਹੋਣਾ ਨਾ, ਸੱਚ ਦਾ ਰਾਹ ਇੱਕੋ ਹੀ ਹੈ। ਜਦੋਂ ਸੱਚ ਤੇ ਵਿਸ਼ਲੇਸ਼ਣ ਹੋਣਾ ਨਾ ਜੀ ਸੰਦੀਪ ਜੀ, ਉਹਦੇ ਦੋ ਰਾਹ ਨਹੀਂ ਹੋ ਸਕਦੇ। ਝੂਠ ਦੇ ਰਾਹ ਬਹੁਤ ਹੈ, ਝੂਠ ਜਿੱਧਰ ਮਰਜ਼ੀ ਤੋਰੀ ਫਿਰੋ, ਸੱਚ ਦਾ ਰਾਹ ਇੱਕ ਹੈ। ਹੁਣ ਸੱਚ ਦਾ ਰਾਹ ਇਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਗਤ ਦੀ ਮਰਜ਼ੀ ਬਿਨਾਂ ਨਾ ਤਾਂ ਕੋਈ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਲੈ ਸਕਦਾ, ਨਾ ਹੀ ਕੋਈ ਚੋਣਾਂ ਜਿੱਤ ਸਕਦਾ। ਜਿਹੜੀ ਵੀ ਪ੍ਰਬੰਧਕੀ ਕਮੇਟੀ ਹੈ, ਹੁਣ ਮੈਂ ਅੱਗੇ ਵੀ ਕਹਿੰਦਾ ਹੁੰਨਾ, ਜੇ ਮਹਾਰਾਸ਼ਟਰ ਦੇ ਸਿੱਖਾਂ ਦੇ ਮਸਲੇ ਹੈ, ਉਹ ਉੱਥੋਂ ਦੀ ਸਰਕਾਰ ਕੋਲ ਹੀ ਲੈ ਕੇ ਜਾਣਗੇ ਨਾ ਸੰਦੀਪ ਜੀ। ਮਹਾਰਾਸ਼ਟਰ ਦੇ ਸਿੱਖ ਆਪਣੇ ਮਸਲੇ ਸੁਖਬੀਰ ਬਾਦਲ ਕੋਲ ਲੈ ਕੇ ਆਉਣਗੇ, ਸੁਖਬੀਰ ਬਾਦਲ ਕੋਲੋਂ ਇੱਥੇ ਵਾਲੇ ਤਾਂ ਨਿਬੇੜੇ ਨਹੀਂ ਜਾਂਦੇ। ਹੁਣ ਉੱਤਰ ਪ੍ਰਦੇਸ਼ ਦੇ ਜਿਹੜੇ ਸਿੱਖ ਨੇ, ਉਹ ਮਸਲੇ ਆਪਣੇ ਯੂਪੀ ਦੀ ਸਰਕਾਰ ਕੋਲ ਲੈ ਕੇ ਜਾਣਗੇ। ਉੱਥੇ ਹੀ ਸਿੱਖਾਂ ਦੀਆਂ ਵੋਟਾਂ ਬਣੀਆਂ ਯੂਪੀ 'ਚ, ਤੇ ਉਹ ਪੰਜਾਬ 'ਚ ਵੋਟ ਥੋੜੀ ਪਾ ਦੇਣਗੇ ਵੀ ਮੈਂ ਤਾਂ ਸੁਖਬੀਰ ਬਾਦਲ ਦੇ ਕੈਂਡੀਡੇਟ ਨੂੰ ਵੋਟ ਪਾਉਣੀ ਹੈ ਜੀ। ਉਹ ਜਿਹੜਾ ਕੈਂਡੀਡੇਟ ਉਹਨਾਂ ਦੇ ਹਲਕੇ ਦਾ, ਉੱਥੇ ਹੀ ਵੋਟਾਂ ਪਾਉਣਗੇ। ਤੇ ਜਦੋਂ SGPC ਦੀਆਂ ਚੋਣਾਂ ਹੁੰਦੀਆਂ ਨੇ, ਹੁਣ ਜਿਹੜੀ ਜਿਹੜੀ ਸੀਟ SGPC ਦੀਆਂ ਚੋਣਾਂ 'ਚ himachal ਦੀ ਹੈ, ਉਹਦੇ 'ਚ himachal ਦੇ ਸਿੱਖ ਹੀ ਵੋਟ ਪਾਉਣਗੇ ਨਾ ਜੀ, punjab ਵਾਲੇ ਤਾਂ ਪਾ ਨਹੀਂ ਸਕਦੇ। ਸੋ ਇਸ ਕਰਕੇ
ਡੱਲਾ ਸਾਹਿਬ ਜੀ,
ਜੀ ਦੇਖੋ, ਜਿਹੜੀਆਂ ਇਹ ਗੱਲਾਂ ਨੇ ਨਾ ਵੀ ਕਬਜ਼ੇ ਕਰ ਲਏ ਤਖਤ ਸਾਹਿਬਾਨਾਂ ਤੇ, ਇਹਦੇ ਨਾਲ shiromani akali dal ਨੇ ਆਪਣਾ ਵਕਾਰ ਡੇਗ ਲਿਆ। ਤੁਸੀਂ ਵਿਸਾਖੀ ਵਾਲੇ ਮੰਚ ਤੋਂ, ਸਟੇਜ ਤੋਂ ਕਹਿ ਰਹੇ ਹੋ ਵੀ ਤਖਤ ਸਾਹਿਬਾਨਾਂ ਤੇ ਜਥੇਦਾਰ ਸਾਹਿਬ ਵੀ ਸਾਜ਼ਿਸ਼ਾਂ ਰਚੀਆਂ ਗਈਆਂ। ਇਹ ਗੱਲਾਂ ਜਿਹੜੀਆਂ ਨੇ, ਇਹ ਕੁਝ ਲੋਕ ਨੇ ਜਿਹੜੇ ਸਿਆਸੀਕਰਨ ਕਰਦੇ ਨੇ, ਪਰ ਜਿਹੜਾ ਅਹੁਦੇਦਾਰ ਦੀ ਚੋਣ ਹੈ, SGPC ਦੀ ਚੋਣ ਹੈ, ਹੁਣ ਕੱਲ੍ਹ ਨੂੰ ਜੇ ਸੁਖਬੀਰ ਬਾਦਲ ਕੇ SGPC ਦੀ ਚੋਣ ਨਹੀਂ ਜਿੱਤਦੇ ਤੇ ਇਹ ਤਾਂ ਕਹਿਣਗੇ ਜੀ ਬੀਜੇਪੀ ਨੇ SGPC ਤੇ ਕਬਜ਼ਾ ਕਰ ਲਿਆ। ਉਹ ਭਾਈ, ਜਿਹੜੇ 29 ਲੱਖ ਵੋਟਰ, ਜਿਹੜੇ 29 ਲੱਖ ਭਰਤੀਆਂ ਗਈਆਂ, ਜਿਹੜੇ ਸਿੱਖਾਂ ਨੇ, ਦੂਜੇ ਭਾਈਚਾਰੇ ਦੇ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਰਚੀਆਂ ਭਰੀਆਂ ਨੇ akali dal ਦੀਆਂ, ਕੱਲ੍ਹ ਨੂੰ ਤੁਸੀਂ ਉਹਨਾਂ ਨੂੰ ਕਹਿ ਦੋਗੇ ਕਿ ਜੀ ਇਹ ਤਖਤ ਸਾਹਿਬਾਨਾਂ ਤੇ ਦਿੱਲੀ ਨੇ ਕਬਜ਼ਾ ਕਰ ਲਿਆ। ਇਹ ਗੱਲ ਨਹੀਂ ਠੀਕ ਸੰਦੀਪ ਜੀ।
ਪਰ ਡੱਲਾ ਸਾਹਿਬ, ਇਹ ਗੱਲ ਤੇ ਨਹੀਂ ਠੀਕ। ਤੇ ਇਹ ਦੱਸੋ ਵੀ SSP vigilance Jaspreet Singh ਨੂੰ punjab ਸਰਕਾਰ ਨੇ ਸਸਪੈਂਡ ਕਰ ਦਿੱਤਾ ਭਾਰਤ ਭੂਸ਼ਣ ਵਾਲੇ ਆਸ਼ੂ ਵਾਲੇ ਮਾਮਲੇ ਦੇ ਵਿੱਚ। ਇਹ ਵੀ ਇਸੇ ਤਰ੍ਹਾਂ ਹੀ ਪੂਰਾ ਮਾਮਲਾ ਜਿਹੜਾ ਸ਼ਿਫਟ ਲੈ ਗਿਆ, ਟਰਨ ਲੈ ਗਿਆ, 360 ਡਿਗਰੀ ਪੂਰੇ ਦਾ ਪੂਰਾ ਹੀ ਘੁੰਮ ਗਿਆ। ਇਹ ਪੂਰਾ ਮਾਮਲਾ ਕੀ ਹੈ ਕਿ ਡੱਲਾ ਸਾਹਿਬ ਤੇ ਸਸਪੈਂਡ ਕਿਉਂ ਕੀਤਾ ਗਿਆ ਉਸੇ SSP ਨੂੰ ਜਿਨ੍ਹਾਂ ਨੇ ਸੰਮਣ ਕੀਤੇ ਸੀ? ਹਾਲੇ ਸੰਮਣ ਵਿਰੋਧੀ ਪਾਰਟੀ ਨੂੰ ਕੀਤੇ ਆ, ਜੇ ਆਪਣੇ MLA ਨੂੰ ਕੀਤੇ ਹੋਣ ਤੇ SSP suspend ਹੋ ਜਾਵੇ, DSP suspend ਹੋਏ ਤੇ ਸਮਝ ਆਂਦਾ।
ਦੇਖੋ, ਮੈਨੂੰ ਪਤਾ ਲੱਗਿਆ, ਦੇਖੋ ਗੱਲ ਇਹੀ ਹੈ, ਉਹ ਜਗਪ੍ਰੀਤ singh ਸ਼ਾਇਦ ਉਹਨਾਂ ਦਾ ਨਾਮ ਹੈ ਜਿਹੜੇ SSP ਵਿਜੀਲੈਂਸ ਹੈ।
ਅੱਛਾ, ਮਾਫ ਕਰਨਾ ਮੈਨੂੰ।
ਹੁਣ ਹਾਂਜੀ ਸੰਦੀਪ ਜੀ, ਅਗਰ punjab ਸਰਕਾਰ ਦੇ ਕਹਿਣ ਤੇ SSP ਨੇ ਸੰਮਨ ਜਾਰੀ ਕੀਤੇ ਹੁੰਦੇ ਤਾਂ ਜਗਪ੍ਰੀਤ singh ਉਹਨਾਂ ਨੇ ਕਹਿ ਦੇਣਾ ਸੀ ਕਿ ਮੈਨੂੰ ਇਸ ਅਫਸਰ ਦਾ ਹੁਕਮ ਆਇਆ, ਮੈਨੂੰ ਇਸ ਅਫਸਰ ਦਾ ਹੁਕਮ ਆਇਆ। ਕੋਈ ਵੀ ਅਫਸਰ ਅੱਜ ਕੱਲ ਸਸਪੈਂਸ਼ਨ ਲੈਣ ਨੂੰ ਤਿਆਰ ਨਹੀਂ ਹੁੰਦਾ।
ਬਿਲਕੁਲ।
ਅੱਜ ਕੱਲ ਅਫਸਰ ਕੋਰਟ ਕਚਹਿਰੀਆਂ 'ਚ ਚਲੇ ਜਾਂਦੇ ਨੇ ਵੀ ਸਾਨੂੰ ਹੁਕਮ ਦਿੱਤਾ ਸੀ ਜੀ, ਹੁਣ ਸਾਨੂੰ ਸਸਪੈਂਡ ਕਰਦੇ ਆ। ਹੁਣ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਗਿਆ। ਮੈਨੂੰ ਲੱਗਦਾ ਹੈ punjab ਸਰਕਾਰ ਨੂੰ ਡੀਜੀਪੀ ਨੂੰ ਇਨਵੈਸਟੀਗੇਸ਼ਨ ਦੇਣੀ ਚਾਹੀਦੀ ਹੈ ਇਹਦੇ ਤੇ, ਜਾਂ ਕੋਈ ਇੰਡੀਪੈਂਡੈਂਟ ਜੁਡੀਸ਼ੀਅਲ ਪ੍ਰੋਬ ਬਿਠਾਈ ਜਾਣੀ ਚਾਹੀਦੀ ਹੈ। ਤਰੁਣਪ੍ਰੀਤ ਸੋਂਦ ਜਿਹੜੇ ਮੰਤਰੀ ਨੇ, ਉਹਨਾਂ ਨੇ ਇਲਜ਼ਾਮ ਲਾਤਾ, ਕਹਿੰਦੇ ਭਾਰਤ ਭੂਸ਼ਣ ਆਸ਼ੂ ਦੇ ਦੋਸਤ ਨੇ ਜਿਹੜੇ ਉੱਥੋਂ ਦੇ ਇੱਕ ਅਫਸਰ ਨੇ, ਸ਼ਾਇਦ ਉਹ ਡੀਐਸਪੀ ਦਾ ਗੱਲ ਕਰਦੇ ਸੀ ਜਾਂ ਐਸਐਸਪੀ ਬਣ ਗਏ ਉਹ। ਤਰੁਣਪ੍ਰੀਤ ਸੋਂਦ ਕਹਿੰਦੇ ਕਿ ਇੱਕ ਅਫਸਰ ਉਹ ਭਾਰਤ ਭੂਸ਼ਣ ਆਸ਼ੂ ਦੇ ਦੋਸਤ ਨੇ ਤੇ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਕਿਹਾ ਹੋ ਸਕਦਾ ਹੈ, ਕਹਿੰਦੇ ਕਿਉਂਕਿ ਸਰਕਾਰ ਨੇ ਤਾਂ ਕਿਹਾ ਹੀ ਨਹੀਂ।
ਅੱਛਾ।
ਪਰ ਇਹ ਮਾਮਲਾ ਸੰਮਨ ਭੇਜਣ ਦਾ, ਇਹ ਸਰਕਾਰਾਂ ਤੋਂ ਪੁੱਛ ਕੇ ਤਾਂ ਸੰਮਨ ਭੇਜੇ ਨਹੀਂ ਜਾਂਦੇ, ਇਹ ਵੀ ਗੱਲ ਹੈ। ਅਗਰ ਉੱਥੋਂ ਦੇ
ਅੱਛਾ, ਇੱਕ ਮਿੰਟ ਡੱਲਾ ਸਾਹਿਬ, ਮੈਨੂੰ ਇੱਕ ਸਧਾਰਨ ਭਾਸ਼ਾ ਸਮਝਣ ਦਿਓ। ਕਹਿਣ ਤੋਂ ਭਾਵ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਐਸਐਸਪੀ ਸਾਹਿਬ ਨੂੰ ਆਪੇ ਹੀ ਕਹਿਤਾ ਵੀ ਮੇਰੇ ਖਿਲਾਫ ਇੱਕ ਤੁਸੀਂ ਸੰਮਨ ਜਾਰੀ ਕਰ ਦਿਓ ਤਾਂ ਕਿ
ਤੇ ਮੰਤਰੀ ਦਾ ਕਹਿਣਾ,
ਇਹ, ਹਾਂ, ਤਰਨਪ੍ਰੀਤ ਸੋਹਨ ਸਾਹਿਬ ਦਾ ਇਹ ਕਹਿਣਾ ਵੀ ਜੋ ਉਹ ਕਹਿ ਰਹੇ ਆ ਵੀ ਤਾਂ ਕਿ ਪੋਲੀਟੀਕਲ ਮਾਈਲੇਜ ਜਿਹੜੀ ਆ ਉਹ ਇਲੈਕਸ਼ਨਾਂ 'ਚ ਮਿਲ ਸਕੇ। ਮੰਤਵ ਤੇ ਇਹੀ ਹੋਊਗਾ ਨਾ, ਹੋਰ ਕੇਸ ਤੇ ਕੋਈ ਗੱਲ ਪਵਾਉਂਦਾ ਨਹੀਂ।
ਹਾਂ, ਸਰਕਾਰ ਦਾ ਇਹ ਕਹਿਣਾ ਹੈ ਕਿ ਆਸ਼ੂ ਦੇ ਕਹਿਣ ਤੇ ਦੋਸਤੀ ਸੀ, ਸੰਮਨ ਮੰਗਵਾ ਲਿਆ ਗਿਆ ਤਾਂ ਕਿ ਮੈਂ ਲੋਕਾਂ 'ਚ ਵਿਚਾਰਾ ਬਣ ਜਾ। ਅਸੀਂ ਵੀ ਤਾਂ ਸਵੇਰੇ ਦੇਖੋ, ਇਹ ਜਿਹੜੀ ਇਹ ਗੱਲ ਆਈ ਕਿ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਕੀਤਾ ਗਿਆ, ਇਹਦੇ ਨਾਲ ਪੋਲੀਟੀਕਲ ਤੌਰ ਤੇ ਭਾਰਤ ਭੂਸ਼ਣ ਆਸ਼ੂ ਤਕੜਾ ਹੋ ਗਿਆ, ਹੁਣ ਉਹ ਸੰਮਨ ਆਸ਼ੂ ਨੇ ਭਜਵਾਇਆ ਜਾਂ ਨਹੀਂ ਭਜਵਾਇਆ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ, ਜਾਂ punjab ਸਰਕਾਰ ਨੇ ਭਜਾਇਆ।
ਬਿਲਕੁਲ ਬਿਲਕੁਲ। ਤਗੜਾ ਹੋਏ, ਬਿਲਕੁਲ।
ਇਹ ਵੀ ਹੋ ਸਕਦਾ ਹੈ ਕਿ ਐਸਐਸਪੀ ਨੇ ਆਪਣੇ ਪੱਧਰ ਤੇ ਰੂਟੀਨ 'ਚ ਭੇਜਿਆ ਹੋਵੇ, ਕਿਉਂਕਿ ਲੋਕ ਪਿੱਛੇ ਪਏ ਹੋਣਗੇ ਸ਼ਿਕਾਇਤਾਂ ਲੈ ਕੇ। ਮਾਮਲਾ 2000 ਕਰੋੜ ਤੋਂ ਜ਼ਿਆਦਾ ਦੀ ਜ਼ਮੀਨ ਦਾ ਹੈ, ਕਹਿੰਦੇ ਕੋਈ ਨਿਊ ਹਾਈ ਸਕੂਲ ਹੈ, ਉਹਦੀ ਜ਼ਮੀਨ ਦਾ ਰੌਲਾ ਹੈ, ਤੇ ਅਗਰ ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਾਂ ਉਹਨਾਂ ਦੇ ਕੋਈ ਮੈਂਬਰਾਂ ਮੁੰਬਰਾਂ ਦਾ, ਮਤਲਬ ਹੋਰ ਮੈਂਬਰਾਂ ਦਾ ਅਗਰ ਕਿਸੇ ਦਾ ਨਾਮ ਆਉਂਦਾ ਹੈ ਤੇ ਮੈਟਰ ਤਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਹਾਂ, ਚੋਣਾਂ ਤੋਂ ਪਹਿਲਾਂ ਅਗਰ ਕੋਈ ਵਿਅਕਤੀ ਚੋਣ ਲੜ ਰਿਹਾ ਹੈ ਤੇ ਐਸਐਸਪੀ ਵਿਜੀਲੈਂਸ ਦੇ ਧਿਆਨ 'ਚ ਇਹ ਗੱਲ ਆਈ ਵੀ ਉਹਨੂੰ ਸੰਮਨ ਭੇਜਣਾ ਜ਼ਰੂਰੀ ਹੈ, ਤੇ ਇਹਦੇ ਤੇ ਕਾਨੂੰਨ ਕੀ ਕਹਿੰਦਾ ਹੈ ਇਹ ਪਤਾ ਕਰਨਾ ਪਊਗਾ। ਵੀ ਇਹ ਤਾਂ ਹੋ ਨਹੀਂ ਸਕਦਾ ਵੀ ਅਗਰ ਚੋਣਾਂ ਦੇ ਦਿਨਾਂ 'ਚ ਕੋਈ ਕੈਂਡੀਡੇਟ ਗਲਤੀ ਕਰ ਜੇ ਉਹਦੇ ਤੇ ਪਰਚਾ ਨਹੀਂ ਹੋ ਸਕਦਾ। ਇਹ ਤਾਂ ਚੋਣ ਜ਼ਾਬਤੇ ਦੀਆਂ ਉਲੰਘਣਾ ਵੀ ਹੁੰਦੀਆਂ ਨੇ। ਇਹ ਹੋ ਸਕਦਾ ਵੀ ਐਸਐਸਪੀ ਵਿਜੀਲੈਂਸ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਜਾਂ ਡੀਏ ਲੀਗਲ ਨੂੰ ਉਹਨਾਂ ਤੋਂ ਓਪੀਨੀਅਨ ਲੈ ਲੈਂਦੇ।
ਪਰ
ਐਸਐਸਪੀ ਵਿਜੀਲੈਂਸ ਵੀ ਚੋਣ ਜ਼ਾਬਤਾ ਲੱਗਿਆ ਹੋਇਆ ਜੀ ਤੇ ਸਾਨੂੰ ਇਸ ਕੇਸ 'ਚ ਸੰਮਨ ਭੇਜਣੇ ਆ, ਕੀ ਅਸੀਂ ਭੇਜੀਏ ਜਾਂ ਨਹੀਂ ਭੇਜੀਏ। ਪਰ ਅਗਰ ਉਹ ਪੁੱਛਦੇ, ਹੋ ਸਕਦਾ ਫਿਰ ਵੀ ਗੱਲ ਰਾਜਨੀਤਿਕ ਬਣ ਜਾਂਦੀ। ਸੰਦੀਪ ਜੀ, ਮੈਂ ਤੁਹਾਨੂੰ ਦੱਸਦਾ, ਆਪਾਂ ਆਮ ਤੌਰ ਤੇ ਸਾਰੀਆਂ ਸਬਜ਼ੀਆਂ 'ਚ ਪਿਆਜ਼ ਦਾ ਤੜਕਾ ਲਾਉਂਦੇ ਹਾਂ ਤੇ ਰਾਜਨੀਤੀ 'ਚ ਹਰ ਚੀਜ਼ ਦਾ ਤੜਕਾ ਲੱਗ ਜਾਂਦਾ, ਇੰਨਾ ਹੀ ਫਰਕ ਹੈ।
ਬਿਲਕੁਲ।
politics 'ਚ ਹਰ ਚੀਜ਼ ਨੂੰ ਤੜਕਾ ਲੱਗ ਜਾਂਦਾ। ਹੁਣ ਜੇ ਸੰਮਨ ਜੈਨੂਅਨ ਵੀ ਹੋਵੇ ਇਹਨੂੰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਤੜਕਾ ਲਾ ਲਿਆ ਵੀ ਜੀ ਆਸ਼ੂ ਦਾ ਦੋਸਤ ਸੀ SSP ਅਫਸਰ, ਜੋ ਵੀ ਅਫਸਰ ਸੀ DSP, ਵੀ ਉਹਨਾਂ ਨੇ ਆਪ ਭਿਜਵਾ ਲਿਆ। ਮਤਲਬ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆਸ਼ੂ ਨੇ ਆਪਣੇ ਹਿਸਾਬ ਨਾਲ ਤੜਕਾ ਲਵਾ ਲਿਆ ਸੰਮਨ ਨੂੰ, ਤੇ ਆਸ਼ੂ ਹੋਣੀਂ ਕਹਿੰਦੇ ਵੀ ਇਹ ਜਿਹੜਾ ਆਮ ਆਦਮੀ ਪਾਰਟੀ ਤੜਕਾ ਲਾ ਰਹੀ ਹੈ ਸੰਮਨ ਭੇਜ ਕੇ, ਵੀ ਉਹ ਕਹਿੰਦੇ ਮੈਨੂੰ ਬਦਨਾਮ ਕਰਨਾ ਚਾਹੁੰਦੇ ਆ, ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਆਸ਼ੂ ਸੰਮਨ ਭਿਜਵਾ ਕੇ ਉਹਦਾ ਫਾਇਦਾ ਲੈਣਾ ਚਾਹੁੰਦਾ ਵੀ ਜਿੰਨੀ, ਇਹਦਾ ਮਤਲਬ ਕੀ ਆ ਵੀ ਚੋਣਾਂ 'ਚ ਜਿਹੜਾ ਜਿੰਨਾ ਬਦਨਾਮ ਹੋਊਗਾ ਵੀ ਉਹਨੂੰ ਸੰਮਣ ਆ ਗਿਆ ਜੀ, ਲੋਕ ਖੁਸ਼ ਹੋ ਜਾਣਗੇ ਵੀ ਨਹੀਂ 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 ਜੀ, ਇਹਨੂੰ ਸੰਮਣ ਆਇਆ ਗਲਤ ਹੈ, ਆਸ਼ੂ ਬੜਾ ਚੰਗਾ ਬੰਦਾ ਹੈ ਇਹਦੇ ਨਾਲ।
ਡੱਲਾ ਸਾਹਿਬ, ਇੱਕ ਸਵਾਲ ਲਿਓ, ਤੁਸੀਂ ਇੱਕ ਗੱਲ ਬਾਰ-ਬਾਰ ਕਹਿ ਰਹੇ ਸੀ ਵੀ ਕਾਂਗਰਸ ਦਾ ਤੇ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਤਿਕੋਣਾ ਮੁਕਾਬਲਾ। ਜੇ ਫਰਜ਼ ਕਰ ਲਓ ਤਰੁਣਪ੍ਰੀਤ ਸੋਹਣ ਸਾਹਿਬ ਦੀ ਜਿਹੜੇ ਮੰਤਰੀ ਸਾਹਿਬ ਹੈ ਉਹਨਾਂ ਦੀ ਗੱਲ ਨੂੰ ਆਧਾਰ ਬਣਾ ਕੇ ਆਪਾਂ ਅੱਗੇ ਚੱਲੀਏ ਥੋੜਾ ਜਿਹਾ, ਜੇ ਆਸ਼ੂ ਸਾਹਿਬ ਨੇ ਇਦਾਂ ਕੀਤਾ ਫਿਰ ਇਹ ਤੋਂ ਭਾਵ ਇਹ ਆ ਵੀ ਇਹਨਾਂ ਦੀ ਸਥਿਤੀ ਉੱਥੇ ਮਜ਼ਬੂਤ ਨਹੀਂ ਹੈਗੀ।
ਨਹੀਂ ਦੇਖੋ, ਆਪਾਂ ਇਹ ਮੰਨ ਹੀ ਨਹੀਂ ਸਕਦੇ ਵੀ ਆਸ਼ੂ ਨੇ ਕੀਤਾ ਜਾਂ ਸਰਕਾਰ ਨੇ ਕੀਤਾ।
ਜੀ
ਦੇਖੋ ਗੱਲ ਸੱਚ ਕੀ ਹੈ,
ਮੈਂ ਕਹਿ ਰਿਹਾ ਸੋਹਣ ਸਾਹਿਬ ਜਿਹੜੇ ਮੰਤਰੀ ਨੇ ਪੰਜਾਬ ਸਰਕਾਰ ਦੇ, ਜੋ ਉਹ ਕਹਿ ਰਿਹਾ, ਅਗਰ ਉਹਨਾਂ ਦੀ ਗੱਲ ਨੂੰ ਆਧਾਰ ਬਣਾ ਕੇ ਅੱਗੇ ਚੱਲੀਏ ਤੇ ਇਹ ਤੋਂ ਇਦਾਂ ਲੱਗਦਾ ਵੀ ਆਸ਼ੂ ਸਾਹਿਬ ਦੀ ਜਿਹੜੀ ਪੋਜੀਸ਼ਨ ਆ, ਸਥਿਤੀ ਆ ਲੁਧਿਆਣਾ ਪੱਛਮੀ ਚੋਂ ਕੋਈ ਬਹੁਤੀ ਵਧੀਆ ਨਹੀਂ ਹੈਗੀ ਇਹ ਰਾਜਨੀਤਿਕ ਤੌਰ ਤੇ।
ਦੇਖੋ ਸਰਕਾਰ ਕਹਿੰਦੀ ਸਾਡਾ ਕੋਈ ਦਖਲ ਨਹੀਂ ਅਫਸਰਾਂ ਤੇ, ਤੇ ਜੇ ਅਫਸਰ ਨੇ ਆਪਣੇ ਪੱਧਰ ਤੇ ਸੰਮਨ ਭੇਜਤਾ, ਉਹ ਕਹਿੰਦੇ ਜੀ ਤੈਨੂੰ ਸਸਪੈਂਡ ਕਰਦੇ ਆ, ਤੂੰ ਆਸ਼ੂ ਦੇ ਕਹਿਣ ਤੇ ਭੇਜਿਆ। ਇਹਦਾ ਮਤਲਬ ਹੈ ਜੇ ਕੋਈ ਵਿਜੀਲੈਂਸ ਦੇ ਅਫਸਰ ਨੇ ਕਿਸੇ ਨੂੰ ਸੰਮਨ ਭੇਜਣਾ ਹੈ ਤੇ ਉਹ ਸੰਮਨ ਤਿਆਰ ਕਰਕੇ ਬੈਠਾ ਰਵੇ ਤੇ ਉਹ ਸੋਚੇ ਵੀ ਯਾਰ ਮੈਂ ਸਰਕਾਰ ਤੋਂ ਪੁੱਛਾਂ ਜਾਂ ਨਾ ਪੁੱਛਾਂ। ਇਹ ਸਥਿਤੀ ਬਣ ਗਈ ਵੀ ਤੁਸੀਂ ਸਰਕਾਰ ਤੋਂ ਪੁੱਛੇ ਬਿਨਾਂ ਕੰਮ ਨਹੀਂ ਕਰਨਾ। ਸੋ ਅਸਲ 'ਚ ਰਾਜਨੀਤੀਕਰਨ ਪੁਲਿਸ ਦਾ, ਵਿਜੀਲੈਂਸ ਦਾ, ਪੁਲਿਸ ਤੇ ਵਿਜੀਲੈਂਸ ਦੀ ਦੁਰਵਰਤੋਂ। ਹੁਣ ਭਾਵੇਂ ਜਿਹੜਾ ਵਿਜੀਲੈਂਸ ਦਾ SSP ਆ ਉਹਦਾ ਕੋਈ ਕਸੂਰ ਨਾ ਹੋਵੇ, ਅਗਲਾ ਸਸਪੈਂਡ ਹੋ ਗਿਆ ਨਾ ਜੀ, ਅਗਲੇ ਦੀ ਰਿਸ਼ਤੇਦਾਰੀ 'ਚ ਸਮਾਜਿਕ ਤੌਰ ਤੇ ਬਦਨਾਮੀ ਹੋ ਗਈ ਵੀ ਵਿਜੀਲੈਂਸ ਦਾ SSP suspend ਕਰਕੇ ਉਹ ਮਾਰਿਆ ਪੁਲਿਸ ਨੇ, ਸਰਕਾਰ ਨੇ। ਇਹਦਾ ਹੁਣ ਕੁਝ ਦਿਨ ਪਹਿਲਾਂ ਜਿਹੜੇ ਉਹ ਵਰਿੰਦਰ ਬਰਾੜ ਨੇ ਉਹ ਸਸਪੈਂਡ ਕੀਤੇ ਗਏ ਸੀ। ਹਾਲਾਂਕਿ ਮੈਨੂੰ ਇਹ ਵੀ ਪਤਾ ਲੱਗਿਆ,
SSP ਫਾਜ਼ਿਲਕਾ, ਹਾਂਜੀ।
ਕਿ ਵਰਿੰਦਰ ਬਰਾੜ ਨਿਹਾਇਤ ਹੀ ਡਿਸਪਲਿਨਡ ਅਫਸਰ ਨੇ, ਉਹਨਾਂ ਦੇ ਪਰਿਵਾਰ 'ਚ ਸ਼ਹੀਦੀ ਵੀ ਹੋਈ ਹੈ ਪੁਰਾਣੇ ਸਮਿਆਂ 'ਚ ਜਦੋਂ ਕਾਲਾ ਦੌਰ ਸੀ। ਸੋ ਜੋ ਮੈਨੂੰ ਪਤਾ ਲੱਗਿਆ, ਮੈਂ ਸੋਸ਼ਲ ਮੀਡੀਆ ਤੇ ਇਹ ਗੱਲਾਂ ਪੜ੍ਹ ਰਿਹਾ ਸੀ, ਪਰ ਕਿਸੇ ਵਿਅਕਤੀ ਦੀ ਛਵੀ ਤੁਸੀਂ ਉਹਨੂੰ ਅਗਰ ਸਸਪੈਂਡ ਕਰ ਦਿੰਦੇ ਹੋ ਬਿਨਾਂ ਕਾਰਨ, ਅੱਜਕੱਲ ਸੰਦੀਪ ਜੀ ਸਸਪੈਂਡ ਕਰਨਾ ਕਿਸੇ ਪੁਲਿਸ ਅਫਸਰ ਨੂੰ ਇਹ ਸਰਕਾਰਾਂ ਦੇ ਲਈ ਇਹ ਵੀ ਇੱਕ ਤੜਕਾ ਹੋ ਗਿਆ ਕਿ ਸਸਪੈਂਸ਼ਨ ਦਾ ਤੜਕਾ ਲਾਓ, ਆਪਣਾ ਮਾਹੌਲ ਨਹੀਂ ਬਣ ਰਿਹਾ, ਵੀ ਕਰੋ ਇੱਕ ਅੱਧਾ ਅਫਸਰ ਸਸਪੈਂਡ, ਲੋਕਾਂ 'ਚ ਗੱਲ ਜਾਵੇ ਵੀ ਇਹ ਸਰਕਾਰ ਬੜੀ ਚੰਗੀ ਹੈ, ਇਹ ਪਰਵਾਹ ਨਹੀਂ ਕਰਦੀ SSP ਦੀ, ਸਸਪੈਂਡ ਕਰਕੇ ਉਹ ਮਾਰਦੀ। ਇਹ ਨੈਰੇਟਿਵ ਬਿਲਡਿੰਗ, ਧਾਰਨਾ ਬਣਾਉਣਾ, ਨੈਰੇਟਿਵ ਸ਼ਬਦ ਅੰਗਰੇਜ਼ੀ ਦਾ ਅੱਜਕੱਲ ਬਹੁਤ ਚੱਲਦਾ।
ਹਾਂ,
ਸਰਕਾਰਾਂ ਇਹ ਧਾਰਨਾ ਬਣਾਉਂਦੀਆਂ ਨੇ, ਜਿਵੇਂ ਜਿਵੇਂ ਉਹਨਾਂ ਨੇ ਆਪਣਾ ਮੰਤਰੀ ਪਹਿਲਾਂ ਟੰਗਤਾ ਸੀ ਕਰਪਸ਼ਨ 'ਚ, ਤੇ ਉਹ ਸਿੰਗਲਾ ਸਾਹਿਬ ਹੈ, ਪੂਰੀ ਸ਼ਾਨ ਨਾਲ ਫਿਰਦੇ ਆ।
ਫਿਰ ਸਿੰਗਲਾ ਸਾਹਿਬ, ਫਿਰ ਸਰਾਰੀ ਸਾਹਿਬ, ਸਰਾਰੀ ਸਾਹਿਬ ਫਿਰ ਫਸੇ ਹੋਏ ਅੱਜ ਕੱਲ, ਉਹ ਇੱਕ ਵਿਵਾਦ ਫਿਰ ਉੱਠਦਾ ਪਿਆ, ਉੱਤੇ ਵੀ ਆਪਾਂ ਕਿਸੇ ਦਿਨ ਗੱਲ ਕਰਾਂਗੇ।
ਚਲੋ, ਫਸੇ ਕਿੱਥੇ ਹੈ? ਫਸੇ ਨਹੀਂ, ਸਿਰਫ ਮੰਤਰੀ ਦੇ ਅਹੁਦੇ ਤੋਂ ਉਹਨਾਂ ਨੂੰ ਬਦਲਿਆ ਸੀ ਉਹਨਾਂ ਨੇ, ਫਸੇ ਤਾਂ ਹੈ ਹੀ ਨਹੀਂ ਕੋਈ। ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਸਰਕਾਰ ਆ, ਰਮਨ ਅਰੋੜਾ ਜ਼ਰੂਰ ਲੱਗਦਾ ਹੁਣ ਜੇਲ੍ਹ ਜੂਲ ਚਲਿਆ ਗਿਆ, ਪਰ ਕੋਈ ਪਤਾ ਨਹੀਂ ਵਾਪਸ ਆ ਕੇ ਵੀ ਛੁੱਟ ਜੇ, ਪਤਾ ਲੱਗੇ ਜੀ ਕੇਸ ਖਾਰਜ ਹੋ ਗਿਆ, ਹਾਈ ਕੋਰਟ ਨੇ ਖਾਰਜ ਕਰਤਾ ਜੀ, ਉਹ ਚ ਨਿਕਲਿਆ ਹੀ ਕੁਝ ਨਹੀਂ।
ਬਿਲਕੁਲ
ਇਸ ਕਰਕੇ ਅੱਜ ਕੱਲ ਸਰਕਾਰਾਂ ਆਪਣੀ ਲੀਡਰਸ਼ਿਪ ਨੂੰ ਤਕੜਾ ਦਿਖਾਉਣ ਚ ਲੋਕਾਂ ਨੂੰ ਅਫਸਰ ਸਸਪੈਂਡ ਕਰ ਦਿੰਦੀਆਂ ਨੇ ਵੀ ਡੀਆਈਜੀ ਕਰ ਦਿਓ, ਏਆਈਜੀ ਕਰ ਦਿਓ ਕੋਈ। ਇਹ ਪਿੱਛੇ ਜੇ ਵੀ ਕਹਿੰਦੇ ਉਹ ਜਿਹੜਾ ਲਾਇਸੈਂਸ ਵਾਲਾ ਘੁਟਾਲਾ ਸੀ, ਉਹ 'ਚ ਇੱਕ ਦੋ ਅਫਸਰ ਸਸਪੈਂਡ ਕੀਤੇ ਸੀ, ਫਿਰ ਬਹਾਲ ਕਰਤੇ।
ਬਿਲਕੁਲ ਬਿਲਕੁਲ, ਉਹ ਤੇ ਬਹੁਤ ਵੱਡੇ ਪੱਧਰ ਦੇ ਅਫਸਰ ਸਸਪੈਂਡ ਕੀਤੇ ਸੀ।
ਉਹ ਫਿਰ ਬਹਾਲ ਕਰਤੇ। ਪਰ ਜਿਹੜੇ ਜਿਹੜੇ ਜੈਨੂਅਨ ਅਫਸਰ ਹੁੰਦੇ ਨੇ, ਮੁਲਾਜ਼ਮ ਹੁੰਦੇ ਨੇ, ਜਦੋਂ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਨਾ ਜੀ, ਉਹਨਾਂ ਦਾ ਮੋਰਲ ਡਾਊਨ ਹੁੰਦਾ। ਅਗਲੇ ਕਹਿੰਦੇ ਯਾਰ ਅਸੀਂ ਇਮਾਨਦਾਰ ਸੀ, ਸਾਨੂੰ ਸਸਪੈਂਡ ਕਰਤਾ, ਇਹਦਾ ਮਤਲਬ ਹੈ ਅਸੀਂ ਵੀ ਕਰਪਸ਼ਨ ਕਰਦੇ ਰਹੀਏ ਤੇ ਚੰਗੀ ਗੱਲ ਹੈ, ਚਾਰ ਪੈਸੇ ਅੱਗੇ ਭੇਜਿਆ ਕਰਾਂਗੇ। ਫਿਰ ਇਹ ਵੀ ਸੁਨੇਹਾ ਜਾਂਦਾ। ਸੋ ਕੁੱਲ ਮਿਲਾ ਕੇ ਇਸ ਮਸਲੇ ਨਾਲ ਜਿਹੜਾ ਹੁਣ ਤੁਹਾਡਾ ਸਵਾਲ ਸੀ, ਭਾਰਤ ਭੂਸ਼ਣ ਆਸ਼ੂ ਬਿਲਕੁਲ ਮੁਕਾਬਲੇ 'ਚ ਹੈ। ਮੈਂ ਇਹ ਨਹੀਂ ਕਹਿੰਦਾ ਵੀ ਭਾਰਤ ਭੂਸ਼ਣ ਆਸ਼ੂ ਜਿੱਤ ਜਾਊਗਾ, ਅੱਜ ਦੀ ਸਥਿਤੀ 'ਚ ਮੁਕਾਬਲਾ ਹੈ ਔਰ ਮੁਕਾਬਲਾ ਆਮ ਆਦਮੀ ਪਾਰਟੀ, ਭਾਰਤ ਭੂਸ਼ਣ ਆਸ਼ੂ ਔਰ ਬੀਜੇਪੀ 'ਚ ਮੁੱਖ ਰੂਪ 'ਚ ਹੈ। ਇਹਨਾਂ ਤਿੰਨਾਂ ਧਿਰਾਂ 'ਚ ਮੁੱਖ ਰੂਪ 'ਚ ਮੁਕਾਬਲਾ ਹੈ, ਪਰ ਆਮ ਆਦਮੀ ਪਾਰਟੀ ਆਪਣੀਆਂ ਗਲਤੀਆਂ ਕਰਕੇ ਆਪਣੀ ਪੋਜੀਸ਼ਨ ਕਮਜ਼ੋਰ ਕਰ ਰਹੀ ਹੈ। ਮੈਂ ਇਹ ਕਹੂੰਗਾ, ਜਿਹੜਾ ਆ ਕੱਲ ਪਰਸੋਂ ਵੀ ਆ ਸੰਮਨ ਆਇਆ ਮਨੀਸ਼ ਸਿਸੋਦੀਆ ਨੂੰ ਦਿੱਲੀ ਤੋਂ, ਮਨੀਸ਼ ਸਿਸੋਦੀਆ ਔਰ ਇਹਨਾਂ ਦੇ ਆਪਣੇ ਸਤਿੰਦਰ ਜੈਨ ਨੂੰ।
ਸਤਿੰਦਰ ਜੈਨ।
6 ਜੂਨ ਹੈ ਅੱਜ, ਅੱਜ ਲਈ ਸਤਿੰਦਰ ਜੈਨ ਨੂੰ ਉੱਥੇ ਸੱਦਿਆ ਗਿਆ ਸੀ ਐਂਟੀ ਕਰਪਸ਼ਨ ਬਿਊਰੋ, ਪਤਾ ਨਹੀਂ ਉਹ ਗਏ ਜਾਂ ਨਹੀਂ ਗਏ। ਔਰ ਇਸ ਤੋਂ ਬਾਅਦ 9 ਜੂਨ ਨੂੰ ਮਨੀਸ਼ ਸਿਸੋਦੀਆ ਨੂੰ ਸੱਦਿਆ, ਪਤਾ ਨਹੀਂ ਉਹ ਜਾਂਦੇ ਨੇ ਜਾਂ ਨਹੀਂ ਜਾਂਦੇ। ਪਰ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਖੁੱਲ੍ਹ ਕੇ ਲੜਾਈ ਲੜ ਰਹੇ ਨੇ। ਹੁਣ ਰਾਣਾ ਗੁਰਜੀਤ ਭਾਰਤ ਭੂਸ਼ਣ ਆਸ਼ੂ ਦੇ ਨਾਲ ਨੇ, ਰਾਣਾ ਗੁਰਜੀਤ ਨੇ, ਪ੍ਰਗਟ ਸਿੰਘ ਵੀ ਨੇ, ਉੱਥੇ ਸਾਰੇ ਸਰਗਰਮ ਨੇ, ਉੱਥੇ ਸੁੰਦਰ ਸ਼ਾਮ ਅਰੋੜਾ ਨੇ, ਹੋਰ ਵੀ ਲੀਡਰ ਨੇ ਕਾਂਗਰਸ ਦੇ। ਸੋ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਚੋਣ ਮੁਹਿੰਮ ਠੰਡੀ ਲੱਗ ਰਹੀ ਸੀ, ਉਹ ਭਖ ਗਈ ਹੈ। ਔਰ ਰਾਜਾ ਵੜਿੰਗ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ, ਰਾਜਾ ਵੜਿੰਗ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵਰੇ ਨੇ। ਤੇ ਕੁੱਲ ਮਿਲਾ ਕੇ ਦੇਖਿਆ ਜਾਵੇ, ਅੱਛਾ ਜਿਹੜੀ ਅੱਜ ਰਾਜਾ ਵੜਿੰਗ ਦੀ ਪ੍ਰੈਸ ਕਾਨਫਰੰਸ ਸੀ, ਉਹਦੇ ਵਿੱਚ ਨਾ ਭਾਰਤ ਭੂਸ਼ਣ ਆਸ਼ੂ ਸੀ, ਨਾ ਰਾਣਾ ਗੁਰਜੀਤ ਸਿੰਘ ਸੀ। ਸੋ ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਨਾਲ ਜਿਹੜੇ ਲੁਧਿਆਣੇ ਦੇ ਬਹੁਤ ਸਾਰੇ ਲੀਡਰ ਨੇ, ਸਾਬਕਾ ਐਮਐਲਏ ਨੇ ਲਗਭਗ ਸਾਰੇ, ਇੱਕ ਅੱਧਾ ਕੋਈ ਸਿਟਿੰਗ ਹੋਊਗਾ, ਉਹ ਸਾਰੇ ਨਾਲ ਹੀ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਸੰਦੀਪ ਜੀ ਕਿ ਆਮ ਆਦਮੀ ਪਾਰਟੀ ਔਰ ਭਾਰਤ ਭੂਸ਼ਣ ਆਸ਼ੂ ਦੇ ਵਿੱਚ ਜਿਹੜੀ ਇਹ ਟਸਲ ਹੈ, ਇਹ ਕਿੱਥੇ ਤੱਕ ਜਾ ਕੇ ਖਤਮ ਹੁੰਦੀ ਹੈ। ਦੂਜੇ ਪਾਸੇ ਜਦੋਂ ਬੀਜੇਪੀ ਦੀ ਗੱਲ ਕਰਦੇ ਹਾਂ, ਬੀਜੇਪੀ ਦਾ ਕੈਂਡੀਡੇਟ ਉਹਨੂੰ ਸਾਰੇ ਪਾਸੇ ਸਮਰਥਨ ਆਪਣੀ ਪਾਰਟੀ 'ਚ ਮਿਲ ਰਿਹਾ। ਜਿੰਨੇ ਵੀ ਬੀਜੇਪੀ ਦੇ ਪੁਰਾਣੇ ਕੈਂਡੀਡੇਟ ਨੇ, ਹਾਰੇ ਜਿੱਤੇ, ਕਾਂਗਰਸ 'ਚੋਂ ਆਏ, ਹੋਰ ਪਾਰਟੀਆਂ 'ਚੋਂ ਆਏ, ਬੀਜੇਪੀ ਇਕੱਠੀ ਹੋ ਕੇ ਚੱਲ ਰਹੀ ਹੈ। ਬੀਜੇਪੀ ਦੀ ਸਥਿਤੀ ਇਹ ਹੈ ਕਿ ਬੂੰਦੀ ਕਿਸੇ ਵੀ ਪਾਸਿਓਂ ਆਈ ਹੋਵੇ, ਲੱਡੂ ਇੱਕ ਬਣਾਉਣਾ ਹੈ, ਵੀ ਕਿਸੇ ਵੀ ਪਾਰਟੀ 'ਚੋਂ ਕੋਈ ਆਇਆ ਹੋਵੇ, ਆਪਾਂ ਬੀਜੇਪੀ ਵਾਲਾ ਜਿਤਾ ਦੇਣਾ। ਸੋ ਉਹ ਪੂਰੀ ਕੋਸ਼ਿਸ਼ ਹੈ ਉਹਨਾਂ ਦੀ ਵੀ ਅਸੀਂ ਆਪਣਾ ਕੈਂਡੀਡੇਟ ਜਿਤਾਈਏ। ਰਵਨੀਤ ਬਿੱਟੂ ਵੀ ਹੈ, ਜਾਖੜ ਵੀ ਹੈ, ਹਾਲਾਂਕਿ ਕਿਸੇ ਸਮੇਂ ਜਾਖੜ ਤੇ ਬਿੱਟੂ ਦੀ ਬਣਦੀ ਨਹੀਂ ਸੀ। ਔਰ ਲੁਧਿਆਣੇ ਦੀ ਬੀਜੇਪੀ 'ਚ ਕਈ ਕਾਂਗਰਸੀ ਨੇ ਜਿਨ੍ਹਾਂ ਦੀ ਪਹਿਲਾਂ ਆਪਸ 'ਚ ਨਹੀਂ ਸੀ ਬਣਦੀ, ਹੁਣ ਉਹ ਸਭ ਇੱਕੋ ਮੰਚ ਤੇ ਇਕੱਠੇ ਹੋਏ ਨੇ। ਸੋ ਬੀਜੇਪੀ ਵੀ ਮੁਕਾਬਲੇ ਦੇ ਵਿੱਚ ਹੈ। ਜੀਵਨ ਗੁਪਤਾ ਟਕਸਾਲੀ ਹੈ ਔਰ ਬੀਜੇਪੀ ਦਾ ਕਾਡਰ ਖੁਸ਼ ਹੈ ਜੀਵਨ ਗੁਪਤਾ ਨੂੰ ਟਿਕਟ ਮਿਲਣ ਦੇ ਨਾਲ। ਸੋ ਬੀਜੇਪੀ ਵੀ ਤਕੜੀ ਹੈ, ਬੀਜੇਪੀ ਨੂੰ ਤੁਸੀਂ ਕਮਜ਼ੋਰ ਨਹੀਂ ਮੰਨ ਸਕਦੇ। Sukhbir Badal ਦਾ ਟੈਸਟ ਹੈ, Akali Dal ਦਾ ਟੈਸਟ ਹੈ। ਇਹ ਲੋਕ ਹੀ ਦੱਸਣਗੇ ਵੀ Akali Dal ਕਮਜ਼ੋਰ ਹੈ ਜਾਂ ਤਕੜਾ ਹੈ, ਕਿਉਂਕਿ ਜੇ ਤਾਂ ਜ਼ਮਾਨਤ ਬਚ ਗਈ Akali Dal ਤਕੜਾ, ਜਿੱਤੇ ਭਾਵੇਂ ਨਾ। ਮੈਂ ਤਾਂ ਜ਼ਮਾਨਤ ਹੀ ਖੜਾ ਵੀ ਜੇ Akali Dal ਦੀ ਜ਼ਮਾਨਤ ਬਚ ਗਈ Sukhbir ਦੀ, ਤੇ ਇਹਦਾ ਮਤਲਬ ਹੈ Sukhbir Badal ਕਿਤੇ ਸਟੈਂਡ ਕਰਦਾ। ਪਰ ਉਂਝ ਲੁਧਿਆਣੇ ਸ਼ਹਿਰ 'ਚ ਦੂਸਰੇ ਸ਼ਹਿਰਾਂ ਦੇ ਮੁਕਾਬਲੇ, ਜਲੰਧਰ ਦੇ ਮੁਕਾਬਲੇ Akali Dal ਦੀ ਸਥਿਤੀ ਥੋੜੀ ਜਿਹੀ ਬੈਟਰ ਹੈ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।